ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Live Tej Channel. ਆਏ ਦਿਨ ਅਸੀਂ ਕਿਸੇ ਨਾ ਕਿਸੇ ਪਾਸਿਓਂ ਆਨਲਾਈਨ ਠੱਗੀ ਦੀਆਂ ਵਾਰਦਾਤਾਂ ਦੇ ਬਾਰੇ ਸੁਣਦੇ ਹਾਂ। ਆਏ ਦਿਨ ਕੋਈ ਨਾ ਕੋਈ ਖਬਰ ਆਉਂਦੀ ਹੈ ਕਿ ਫਲਾਣੇ ਦੇ ਨਾਲ ਠੱਗੀ ਵੱਜ ਗਈ, ਢਮਕਾਣੇ ਦੇ ਨਾਲ ਠੱਗੀ ਵੱਜ ਗਈ। ਜਿਵੇਂ ਜਿਵੇਂ ਟੈਕਨੋਲੋਜੀ ਤੇਜ਼ ਹੁੰਦੀ ਜਾ ਰਹੀ ਹੈ, ਆਨਲਾਈਨ ਠੱਗੀ ਮਾਰਨ ਵਾਲੇ ਲੋਕ ਵੀ ਇਸੇ ਤਰ੍ਹਾਂ ਤੇਜ਼ ਹੁੰਦੇ ਜਾ ਰਹੇ ਨੇ। ਉਹ ਵੀ ਹਰ ਰੋਜ਼ ਨਵੇਂ-ਨਵੇਂ ਤਰੀਕੇ ਲੱਭਦੇ ਨੇ ਠੱਗੀ ਮਾਰਨ ਦੇ। ਪਰ ਸਿਆਣੇ ਕਹਿੰਦੇ ਹੁੰਦੇ ਨੇ ਕਿ ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ, ਤੇ ਜਦੋਂ ਇਹਨਾਂ ਠੱਗੀ ਮਾਰਨ ਵਾਲੇ ਲੋਕਾਂ ਦਾ ਤਰੀਕਾ ਆਮ ਜਨਤਾ ਨੂੰ, ਲੋਕਾਂ ਨੂੰ ਪਤਾ ਲੱਗ ਜਾਂਦਾ ਹੈ, ਤਾਂ ਲੋਕ ਜਾਗਰੂਕ ਹੋ ਜਾਂਦੇ ਨੇ, ਲੋਕ ਇਹਨਾਂ ਦੀਆਂ ਗੱਲਾਂ ਵਿੱਚ ਨਹੀਂ ਫਸਦੇ। ਪਰ ਹਾਲੇ ਵੀ ਕੁਝ ਅਜਿਹੇ ਭੋਲੇ ਲੋਕ ਨੇ ਜਿਹੜੇ ਇਹਨਾਂ ਦੇ ਜਾਲ ਦੇ ਵਿੱਚ ਫਸ ਜਾਂਦੇ ਨੇ ਤੇ ਆਪਣੇ ਆਪ ਨੂੰ ਲੁੱਟ ਕੇ ਬੈਠ ਜਾਂਦੇ ਨੇ। ਤਾਂ ਇਸੇ ਤਰ੍ਹਾਂ ਦੀ ਇੱਕ ਖਬਰ ਹੈ ਜਿਹੜੀ Paringadi ਪਿੰਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਆਨਲਾਈਨ ਠੱਗੀ ਮਾਰਨ ਵਾਲੇ ਇੱਕ ਵਿਅਕਤੀ ਨੇ ਕਿਸੇ ਦੀ ਜਾਨ ਤੱਕ ਲੈ ਲਈ। ਜੀ ਹਾਂ, ਤੁਸੀਂ ਸੋਚ ਰਹੇ ਹੋਵੋਗੇ ਕਿ ਪੈਸਿਆਂ ਦੀ ਠੱਗੀ ਤਾਂ ਠੱਗੀ ਹੋਈ, ਪਰ ਜਾਨ ਲੈਣ ਦੀ ਕੀ ਲੋੜ ਪਈ? ਅਸਲ ਦੇ ਵਿੱਚ ਮਸਲਾ ਇਹ ਹੋਇਆ ਕਿ Paringadi ਪਿੰਡ ਦਾ ਰਹਿਣ ਵਾਲਾ ਰਸਾਲ ਸਿੰਘ ਨਾਂ ਦਾ ਇੱਕ ਵਿਅਕਤੀ, ਜਿਸ ਦੇ ਕੋਲੇ ਕਾਲ ਆਉਂਦੀ ਆ ਵਿਦੇਸ਼ ਤੋਂ, ਜਿਹੜੀ ਕਿ ਆਪਾਂ ਆਮ ਹੀ ਅੱਜ ਕੱਲ੍ਹ ਦੇਖ ਰਹੇ ਹਾਂ, ਠੱਗੀ ਦੇ ਤਰੀਕੇ ਬਹੁਤ ਜ਼ਿਆਦਾ ਚੱਲ ਰਹੇ ਨੇ, ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ। ਵਿਦੇਸ਼ ਤੋਂ ਕਾਲ ਆਉਂਦੀ ਹੈ, ਵਿਦੇਸ਼ੀ ਨੰਬਰ ਤੋਂ ਜਿਹੜੀ ਕਾਲ ਆਉਂਦੀ ਹੈ, ਉਹ ਕਹਿੰਦਾ ਹੈ ਕਿ ਮੈਂ ਤੇਰੇ ਖਾਤੇ ਦੇ ਵਿੱਚ 7 ਲੱਖ ਰੁਪਇਆ ਪਾਉਣਾ ਆ, ਤੁਸੀਂ ਮੇਰੇ ਖਾਤੇ ਦੇ ਵਿੱਚ 3 ਲੱਖ ਰੁਪਇਆ ਜਿਹੜਾ ਪਹਿਲਾਂ ਏਜੰਟ ਨੂੰ ਦੇਣਾ ਮੈਂ, ਤੁਸੀਂ ਉਹ ਪਵਾ ਦਿਓ ਏਜੰਟ ਦੇ ਖਾਤੇ ਦੇ ਵਿੱਚ, ਤੇ ਨਾਲ ਦੀ ਨਾਲ ਮੈਂ ਤੁਹਾਨੂੰ 7 ਲੱਖ ਦੇ ਦੂੰਗਾ, ਕਿਉਂਕਿ ਜੇਕਰ ਮੈਂ ਤੁਹਾਨੂੰ ਏਜੰਟ ਦੇ ਖਾਤੇ ਦੇ ਵਿੱਚ ਸਿੱਧੇ ਪੈਸੇ ਪਾਉਣਾ ਤਾਂ ਏਜੰਟ ਸਾਰੇ ਪੈਸੇ ਰੱਖ ਲੂ। ਤੇ ਕੋਈ ਰਿਸ਼ਤੇਦਾਰ ਕਹਿ ਦਿੰਦੇ ਨੇ ਕਿ ਮੈਂ ਤੁਹਾਡਾ ਫਲਾਣਾ ਰਿਸ਼ਤੇਦਾਰ ਬੋਲ ਰਿਹਾ। ਹੁਣ ਕਈ ਬੰਦੇ ਤਾਂ ਸਮਝ ਜਾਂਦੇ ਨੇ, ਪਰ ਕਈ ਬੰਦੇ ਭੋਲੇ ਹੁੰਦੇ ਨੇ, ਉਹਨਾਂ ਦੀਆਂ ਗੱਲਾਂ ਵਿੱਚ ਆ ਜਾਂਦੇ ਨੇ। ਤੇ ਐਸੇ ਤਰ੍ਹਾਂ ਜਦੋਂ ਰਸਾਲ ਸਿੰਘ ਨੇ ਉਹਨਾਂ ਦੀ ਗੱਲਾਂ ਦੇ ਵਿੱਚ ਆ ਗਏ, ਤਾਂ ਰਸਾਲ ਸਿੰਘ ਨੇ, ਉਹ ਵਿਦੇਸ਼ੀ ਠੱਗ ਸੀ ਜਿਹੜਾ ਵਿਦੇਸ਼ੀ ਨੰਬਰ ਤੋਂ ਕਾਲ ਕਰਨ ਵਾਲਾ, ਰਸਾਲ ਸਿੰਘ ਉਹਦੀਆਂ ਗੱਲਾਂ ਦੇ ਵਿੱਚ ਫਸ ਗਏ। ਤੇ ਉਸਦੀਆਂ ਗੱਲਾਂ ਵਿੱਚ ਆਉਣ ਤੋਂ ਬਾਅਦ ਉਹਨਾਂ ਨੇ ਏਜੰਟ ਦਾ ਨੰਬਰ ਜਿਹੜਾ ਦੱਸਿਆ ਸੀ, ਉਹਨਾਂ ਨੇ ਉਸ ਨੰਬਰ ਦੇ ਉੱਤੇ 3 ਲੱਖ ਰੁਪਈਆ ਪਵਾ ਦਿੱਤਾ ਉਹਨਾਂ ਦੇ ਅਕਾਊਂਟ ਦੇ ਵਿੱਚ। 3 ਲੱਖ ਰੁਪਈਆ ਪਵਾਉਣ ਤੋਂ ਬਾਅਦ ਜਦੋਂ ਉਸ ਵਿਦੇਸ਼ੀ ਨੰਬਰ ਵਾਲੇ ਰਿਸ਼ਤੇਦਾਰ ਨੂੰ ਪੁੱਛਿਆ ਗਿਆ ਕਿ ਭਾਈ 3 ਲੱਖ ਰੁਪਈਆ ਪਵਾ ਦਿੱਤਾ ਗਿਆ, ਹੁਣ ਦੱਸੋ ਕੀ ਕਰੀਏ, ਤੁਸੀਂ ਪੈਸੇ ਭੇਜ ਦਿਓ, ਤਾਂ ਉਹ ਕਹਿੰਦਾ ਪੈਸੇ ਨਹੀਂ ਆਏ, ਯੇ ਵੋ, ਇਸ ਤਰ੍ਹਾਂ ਦੀਆਂ ਗੱਲਾਂ ਮਤਲਬ ਕਰਦਾ ਰਿਹਾ ਕਿ ਪੈਸੇ ਪਹੁੰਚੇ ਨਹੀਂ। ਤੇ ਕੁਝ ਦੇਰ ਬਾਅਦ ਹੀ ਉਹਨਾਂ ਦਾ ਫੋਨ ਬੰਦ ਹੋ ਗਿਆ। ਮਤਲਬ ਕਿ ਰਸਾਲ ਸਿੰਘ ਦੇ ਨਾਲ ਠੱਗੀ 3 ਲੱਖ ਰੁਪਏ ਦੀ ਵੱਜ ਚੁੱਕੀ ਸੀ। ਹੁਣ ਰਸਾਲ ਸਿੰਘ ਇੱਕ ਆਮ ਜਿਹੜੇ ਕਿ ਮੱਧ ਵਰਗੀ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਇਸ ਕਰਕੇ ਰਸਾਲ ਸਿੰਘ ਨੂੰ ਇਹ 3 ਲੱਖ ਰੁਪਏ ਦਾ ਘਾਟਾ ਬਰਦਾਸ਼ਤ ਨਾ ਹੋਇਆ। ਉਹ ਕੁਝ ਤਣਾਅ ਦੇ ਵਿੱਚ ਰਹਿਣ ਲੱਗ ਪਏ ਤੇ ਕੁਝ ਦਿਨ ਬੀਤਣ ਦੇ ਮਗਰ ਹੀ ਜਿਹੜੇ ਕਿ ਰਸਾਲ ਸਿੰਘ ਹੈ, ਉਹਨਾਂ ਨੇ ਇਸ ਟੈਨਸ਼ਨ ਦੇ ਵਿੱਚ ਸਲਫਾਸ ਦੀਆਂ ਗੋਲੀਆਂ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
ਠੱਗੀ ਮਾਰਨ ਵਾਲੇ ਨੇ ਤਾਂ ਠੱਗੀ ਮਾਰ ਲਈ, ਪਰ ਕਿਸੇ ਦੀ ਮੌਤ ਦਾ ਉਹ ਕਾਰਨ ਬਣ ਗਿਆ। ਇਹ ਗੱਲ ਉਹਨੂੰ ਵੀ ਨਹੀਂ ਸ਼ਾਇਦ ਪਤਾ ਹੋਣੀ ਕਿ ਉਸ ਦੀ ਇੱਕ 3 ਲੱਖ ਰੁਪਇਆਂ ਦੇ ਲਾਲਚ ਨੇ ਕਿਸੇ ਦੀ ਜਾਨ ਲੈ ਲਈ। ਤਾਂ ਤੁਸੀਂ ਪਹਿਲਾਂ ਸੁਣੋ ਕਿ ਰਸਾਲ ਸਿੰਘ ਦੇ ਘਰਦਿਆਂ ਦਾ ਇਸ ਦੇ ਬਾਰੇ ਕੀ ਕਹਿਣਾ ਹੈ।
ਤੇ ਮੈਂ ਬੈਂਕ ਦੇ ਵਿੱਚ ਪਹੁੰਚ ਗਿਆ ਵਾਂ।
ਹਾਂਜੀ ਵੀਰੇ। ਅੱਛਾ।
ਤੇ ਉਹ ਬੈਂਕ ਵਾਲੇ ਤਾਂ ਕਹਿੰਦੇ ਆ ਵੀ ਤੁਹਾਨੂੰ ਪੈਸੇ 3 ਲੱਖ ਰੁਪਈਆ ਪਾ ਦਿੱਤਾ ਵਾ।
ਹਾਂ।
ਸ਼ਨੀਵਾਰ ਡੇਢ ਡੇਢ ਇੱਕ ਡੇਢ ਵਜੇ, ਡੇਢ ਕੁ ਵਜੇ ਟਾਈਮ, ਇੱਕ ਵੱਜ ਕੇ ਕੁਛ ਟਾਈਮ 'ਤੇ।
ਕਦੇ ਰਸੀਦ ਦੇ ਦੇ ਕਦੇ।
ਹਾਂਜੀ, ਉਹ ਮੈਂ ਲੈਣਾ ਮੈਂ ਇਹਨਾਂ ਤੋਂ ਰਸੀਦ ਵੀ ਸਾਰਾ ਕੁਝ।
ਹਾਂ, ਉਹ ਰਸੀਦ ਲੈ ਇਹਨਾਂ ਕੋਲੋਂ।
ਹਾਂਜੀ।
ਕਦੇ ਜਿਹੜੇ ਮੈਂ ਖਾਤੇ 'ਚ ਪੈਸੇ ਪਾਏ ਆ ਨਾ, ਉਹ ਜਿਹੜੇ ਏਜੰਟ ਦੇ ਖਾਤੇ 'ਚ, ਕਦੇ ਉਹਦੀ ਸਟੇਟਮੈਂਟ ਦੇ ਕੱਢ ਕੇ, ਕਦੇ ਉਹਦੇ ਖਾਤੇ ਦੀ ਵੀ ਉਹਨੇ ਰਿਸੀਵ ਕੀਤੇ ਜਾਂ ਨਹੀਂ ਕੀਤੇ ਹੈਗੇ, ਪਤਾ ਲੱਗ ਜਾਏਗਾ ਆਪੇ ਹੀ।
ਹਾਂਜੀ। ਆ ਹਾਂਜੀ।
ਆਪਣੇ ਖਾਤੇ ਦੀ ਹੈ, ਜਿਹੜੇ ਅਕਾਊਂਟ 'ਚ ਪਾਏ ਆ।
ਹਾਂਜੀ। ਜਿਹੜੇ 'ਚ ਪਾਏ, ਤੁਹਾਡੇ ਅਕਾਊਂਟ 'ਚ ਪਾਏ, ਜਿਹੜਾ ਅਕਾਊਂਟ
ਅਕਾਊਂਟ 'ਚ ਪਾਏ ਸੀ ਨਾ ਪੈਸੇ, ਪਰ ਕੀਤੇ ਨਾ ਅਕਾਊਂਟ ਤੋਂ ਅਕਾਊਂਟ ਕੀਤੇ ਆ ਨਾ, ਬੈਂਕ ਤੋਂ ਬੈਂਕ।
ਤੁਹਾਡਾ ਇੱਕ ਨੰਬਰ ਹੋਰ ਵੀ ਫੋਨ ਆਉਂਦਾ ਨਾ, ਮੈਂ ਕਿਹਾ ਤੁਹਾਡਾ ਨਾਮ ਕੀ ਆ? ਇੱਕ ਹੋਰ ਸਾਨੂੰ ਫੋਨ ਆਇਆ, ਸਾਨੂੰ ਇੱਕ ਫੋਨ ਹੋਰ ਆਇਆ ਸੀ ਹੁਣ।
ਹੈਂ? ਕਿਹਦਾ?
ਤੇ ਤੁਹਾਡਾ ਨਾਮ ਕੀ ਆ?
ਦਇਆ ਬੋਲ ਰਿਹਾ।
ਹਾਂਜੀ।
ਦਇਆ, ਦਇਆ।
ਹੁਣ ਇਹ ਤੁਸੀਂ ਕਹਿੰਦੇ ਯੂਪੀ ਤੋਂ ਬੋਲ ਰਹੇ, ਦਇਆ ਤੇ ਹਰਿਆਣੇ ਤੋਂ ਬੋਲਦਾ ਹੁੰਦਾ। ਮੈਂ ਦਿਖਾ ਦੇਵਾਂ ਬੈਂਕ ਦੇ ਵਿੱਚ ਆ ਹਾਂ।
ਬੈਂਕ ਦੇ, ਹੁਣ ਬੈਂਕ 'ਚ ਆਇਆ ਤੂੰ? ਤੂੰ ਏਜੰਟ ਨੂੰ ਕਰ ਮੁਤਮੈਨ, ਏਜੰਟ ਨੂੰ ਕਹਿ ਕੇ ਪੈਸੇ ਵੇਖ ਲੈ ਕਿ ਤੇਰੇ ਕੋਲ ਆਏ ਆ ਕਿ ਨਹੀਂ ਆਏ ਹੈਗੇ।
ਉਹਨੂੰ ਕਹੇ ਵੀਡੀਓ ਕਾਲ ਕਰ, ਵੀਡੀਓ ਕਾਲ।
ਤੂੰ ਏਜੰਟ ਨੂੰ ਦੱਸ ਪਹਿਲੇ।
ਤੇ ਤੂੰ ਇੱਕ ਨਾ, ਤੂੰ ਤੇ ਆਪਦਾ ਬੰਦਾ, ਤੂੰ ਤੇ ਵੀਡੀਓ ਕਾਲ ਕਰਨਾ ਸਾਡੇ ਨਾਲ।
ਉਹ ਮੈਂ ਤਾਂ ਕਰਦਾ, ਮੈਂ ਥੋੜਾ ਹੁਣ ਕੰਮ ਲੱਗਾ, ਮੈਂ ਕਰਕੇ ਤੈਨੂੰ ਕਰਦਾ 10 ਮਿੰਟਾਂ ਤੱਕ ਫੋਨ।
ਬੈਂਕ।
ਤੇ ਮੈਂ ਹੁਣ ਬੈਂਕ ਦੇ ਵਿੱਚ ਖਲੋਤਾ, ਮੈਂ ਕਿਹਾ ਤੁਹਾਡੀ ਸਿੱਧੀ ਆਨਲਾਈਨ ਬੈਂਕ ਵਾਲਿਆਂ ਨਾਲ ਗੱਲ ਕਰਾ ਦਾਂ ਸਾਹਮਣੇ ਹੀ।
ਮੇਰੀ ਕੀ ਗੱਲ ਕਰਵਾਣੀ ਹੈ ਕਿ ਏਜੰਟ ਦਾ ਰਫੜ ਮੁਕਾਓ, ਏਜੰਟ ਨੂੰ ਜਿਹਨੇ ਪੈਸੇ ਪਾਏ, ਜਿਹਦੇ ਅਕਾਊਂਟ 'ਚ ਪਾਏ ਆ ਪੈਸੇ, ਟੈਨਸ਼ਨ ਤਾਂ ਹੋਣੀ
ਏਜੰਟ ਦਾ ਨੰਬਰ ਤੁਸੀਂ ਦਿੱਤਾ ਸੀ ਸਾਨੂੰ, ਤੁਸੀਂ ਕਿਹਾ ਉੱਥੇ ਪੈਸੇ ਪਾਉਣੇ 3 ਲੱਖ ਰੁਪਈਆ।
ਤੇ ਫਿਰ ਦਿੱਤਾ ਵਾ ਤੇ ਏਜੰਟ ਕੋਲ ਪੈਸੇ ਜੇ ਪਾਏ ਆ ਤੇ ਉਹਦੀ ਸਟੇਟਮੈਂਟ ਕਢਾਓ ਨਾ ਏਜੰਟ ਦੇ ਅਕਾਊਂਟ ਦੀ ਕਿ ਉਹਦੇ ਖਾਤੇ 'ਚ ਪਹੁੰਚ ਗਏ ਪੈਸੇ।
ਉਹਦੀ ਕਢਾਉਣੇ ਆ ਤੇ ਹੁਣ ਏਜੰਟ ਨੂੰ ਫੋਨ ਲਾਈਏ।
ਪਰਮਜੀਤ ਕੌਰ।
ਕਿਹੜਾ ਪਿੰਡ ਤੁਹਾਡਾ?
Paringadi ਵੀਰ ਜੀ।
ਤੇ ਤੁਹਾਡੇ ਘਰ ਵਾਲੇ ਦਾ ਨਾਂ ਕੀ?
ਹਰਸਾਲ ਸਿੰਘ ਜੀ।
ਤੇ ਕੀ ਤੁਹਾਡੇ ਘਰ ਵਾਲੇ ਨੂੰ ਕੀ ਗੱਲ ਹੋਈ ਹੈ?
ਹਾਂ, ਸਾਨੂੰ ਵੀਰ ਜੀ ਫੋਨ ਹੀ ਆ ਗਿਆ, ਆਂਦੇ ਪੈਸੇ ਪਾ ਦਿਓ ਤਾਂ ਅਕਾਊਂਟ 'ਚ ਸਾਡੇ 'ਚ। ਤੇ ਸਾਡਾ 3 ਲੱਖ ਪਾ ਕੇ ਠੱਗੀ ਮਾਰ ਕੇ ਲੈ ਗਏ ਸਾਥੋਂ।
ਕਿੰਨੇ ਪੈਸੇ ਪਾ
ਉਹਨੇ ਇਸ ਦੁੱਖ ਦੇ ਵਿੱਚ ਹੀ ਆਣ ਕੇ ਦਵਾਈ ਪੀ ਕੇ ਮੁੱਕ ਗਿਆ। ਨਿੱਕੇ ਨਿੱਕੇ ਮੇਰੇ ਬੱਚੇ ਆ। ਹਾਏ, ਸਾਨੂੰ ਪਤਾ ਨਹੀਂ ਹੁਣ ਸਾਡੇ ਨਾਲ ਬਹੁਤ ਧੱਕਾ ਹੋ ਗਿਆ। ਹਾਏ, ਅਸੀਂ ਆਪਦੀ ਜਾਇਦਾਦ ਵੇਚ ਕੇ ਬੈਠੇ ਸਾਂ। ਹਾਏ, ਸਾਥੋਂ ਭੁਲੇਖਿਆਂ ਨਾਲ ਹੀ ਪੈਸੇ ਪਾ ਕੇ ਲੈ ਗਏ ਆ ਜੀ। ਜਾਨੇ ਸਾਡਾ ਕੋਈ ਸੋਚੋ, ਇਹ ਨਿੱਕੇ ਨਿੱਕੇ ਬੱਚੇ ਆ। ਹਾਂ, ਬਾਕੀ ਆ ਮੇਰਾ ਵੀਰ ਬੋਲੂ ਸਾਰਾ ਠੱਗ ਗਿਆ ਵੀਰ ਜੀ। ਉਹਨਾਂ ਦੇ ਸਰਕਾਰ ਬਹੁਤਾ ਜ਼ਿਆਦਾ ਜ਼ੁਲਮ ਸਾਡੇ ਨਾਲ ਕਰਤਾ ਉਹਨਾਂ ਨੇ। ਉਹਨਾਂ ਨੇ ਸਾਡੇ ਨਾਲ ਠੱਗੀ ਮਾਰ ਲਈ। ਇਹਨਾਂ ਨੂੰ ਸਖਤ ਕਾਰਵਾਈ ਕਰੋ ਜੀ ਇਹਨਾਂ 'ਤੇ।
ਮੇਰਾ ਨਾਂ ਜੀ ਰਿਸ਼ਪਾਲ ਸਿੰਘ ਆ ਜੀ।
ਕਿਹੜਾ ਪਿੰਡ ਤੁਹਾਡਾ?
ਪਿੰਡ Paringadi ਹੈ ਜੀ, ਤਹਿਸੀਲ ਪੱਟੀ ਆ, ਜ਼ਿਲ੍ਹਾ Tarntaran.
ਕੀ ਗੱਲ ਹੋਈ ਹੈ ਜਿਹੜਾ ਤੁਹਾਡੇ ਭਰਾ ਨੂੰ?
ਜੀ ਮੇਰਾ ਇਹ ਵੱਡਾ ਬ੍ਰਦਰ ਸੀ।
ਕੀ ਨਾਂ ਇਹਦਾ?
ਇਹਦਾ ਨਾਂ ਸੀ ਹਰਸਾਲ ਸਿੰਘ, ਸਨ of Balkar Singh.
ਕਿੰਨੀ ਕੁ ਉਮਰ ਸੀ ਇਹਦੀ?
ਇਹਦੀ ਕੋਈ 49 ਕੁ ਸਾਲ ਉਮਰ ਸੀ।
ਤੇ ਕੀ ਗੱਲ ਹੋਈ ਆ?
ਇਸ ਤਰ੍ਹਾਂ ਵੀ ਇਹਨੂੰ ਫੋਨ ਕਾਲ ਆਈ ਸੀ ਕਿਤੇ, ਇੰਨਾ ਇਹ ਪੜ੍ਹਿਆ ਲਿਖਿਆ ਨਹੀਂ ਸੀ। ਫੋਨ ਕਾਲ ਦੇ ਵਿੱਚ ਇਹਨੇ ਸੁਣ ਕੇ ਉਹਨੇ ਰਿਸ਼ਤੇਦਾਰ ਦਾ ਝਾਂਸਾ ਦਿੱਤਾ ਵੀ ਮੈਂ ਫਲਾਨਾ ਰਿਸ਼ਤੇਦਾਰ ਬੋਲਦਾ ਵਾਂ। ਇਹਦੇ ਮੂੰਹ ਜਾਂ ਨਾਂ ਨਿਕਲ ਗਿਆ ਹੋਊਗਾ ਸਾਡੇ ਰਿਸ਼ਤੇਦਾਰ ਦਾ। ਅਤੇ ਉਹਨੇ ਕਿਹਾ ਵੀ ਮੈਨੂੰ ਪੈਸੇ ਪਾ ਦੇ, ਮੈਂ ਏਜੰਟ ਨੂੰ ਪੈਸੇ ਜੇ ਸਿੱਧੇ ਪਾਏ, ਵੱਧ ਪਾਏ, ਉਹਨੇ ਮੇਰੇ ਪੈਸੇ ਮੋੜਨੇ ਨਹੀਂ ਗੇ, ਇਸ ਕਰਕੇ ਮੈਂ ਤੇਰੇ ਅਕਾਊਂਟ 'ਚ ਪਾ ਦੂੰਗਾ, ਤੂੰ ਉਹਨੂੰ 3 ਲੱਖ ਆਪਦੇ ਕੋਲੋਂ ਪਾ ਦੇ। ਜਦੋਂ ਏਜੰਟ ਨੂੰ ਗਾੜੀ ਉਹਨੂੰ ਇਹਨੇ ਜਿਹੜਾ ਅਕਾਊਂਟ ਨੰਬਰ 'ਤੇ ਨੰਬਰ ਦਿੱਤਾ, ਉਹਨੂੰ ਜਦੋਂ ਪੈਸੇ ਪਾਏ ਆ ਅਤੇ ਉਹਦੇ ਪੈਸਿਆਂ ਦੇ ਵਿੱਚ ਫਿਰ ਉਹਨੇ ਗਾੜੀਓਂ ਵਾਰ-ਵਾਰ ਇਹ 'ਤੇ ਪ੍ਰੈਸ਼ਰ ਦਬਾਈ ਗਏ ਆ, ਪੈਸੇ ਤੇਰੇ ਪਹੁੰਚੇ ਨਹੀਂ, ਪਹੁੰਚੇ ਨਹੀਂ। ਸ਼ਨੀਵਾਰ 1:30 ਵਜੇ ਕਿਤੇ ਪਾ ਕੇ ਆਏ ਆ ਅਤੇ ਸ਼ਾਮੀ ਵੀ ਇਹਦਾ ਫੋਨ ਬੰਦ ਆਉਂਦਾ। ਅਸੀਂ ਕਦੇ ਇਹਨੂੰ ਸੱਦਿਆ ਵਾ, ਮੈਂ ਵੀ ਕਦੇ ਬੈਠਾ ਹਾਂ, ਆਪਣੇ ਸਰਪੰਚ ਸਾਹਿਬ ਵੀ ਬੈਠੇ ਸੀ, ਅਸੀਂ ਇਹਨੂੰ ਬੁਲਾਉਂਦੇ ਰਹੇ ਹਾਂ ਅਤੇ ਇਹਦਾ ਫੋਨ ਬੰਦ ਆ, ਟੈਨਸ਼ਨ ਦੇ ਵਿੱਚ ਆ। ਫਿਰ ਇਹਨੂੰ ਅਸੀਂ ਇਹਦੇ ਬੇਟੇ ਦੇ ਫੋਨ 'ਤੇ ਕਾਲ ਕੀਤੀ ਆ, ਫਿਰ ਇਹਨੂੰ ਸੱਦਿਆ, ਫਿਰ ਉੱਥੇ ਬੈਠੇ ਹਾਂ, ਪਰ ਸਾਨੂੰ ਇਹਨੇ ਕੋਈ ਗੱਲ ਨਹੀਂ ਦੱਸੀ। ਫਿਰ ਐਤਵਾਰ ਦਾ ਦਿਨ ਵੀ ਲੰਘ ਗਿਆ, ਸੋਮਵਾਰ ਵੀ ਲੰਘ ਗਿਆ ਅਤੇ ਮੰਗਲਵਾਰ ਇਹ ਜ਼ਿਆਦਾ ਸਵੇਰੇ ਟੈਨਸ਼ਨ ਦੇ ਵਿੱਚ ਵਾ। ਉਸ ਤੋਂ ਬਾਅਦ ਦੇ ਵਿੱਚ ਇਹਦੇ ਪਰਿਵਾਰ ਨੂੰ ਮਾੜਾ ਮਾੜਾ ਪਤਾ ਲੱਗਾ। ਇਹਨੇ ਦੱਸਿਆ ਨੂੰ ਜਦੋਂ ਉਹਦਾ ਇਰਾਦਾ ਵੀ ਸਾਨੂੰ ਦੱਸਣਗੇ, ਇਹਦੇ ਮਨ 'ਚ ਆਈ ਤਾਂ ਇਹਨੇ ਫਿਰ ਟੈਨਸ਼ਨ ਦੇ ਵਿੱਚ ਆਣ ਕੇ ਅਤੇ ਸੰਪਾਸ ਦੀਆਂ 3 ਗੋਲੀਆਂ ਜਿਹੜੀਆਂ ਖਾ ਲਈਆਂ ਅਤੇ ਇਹਦੀ ਇਸਦੇ ਕਾਰਨ ਹਸਪੀਟਲ ਪਹੁੰਚਦਿਆਂ ਪਹੁੰਚਦਿਆਂ ਇਹਦੀ ਉੱਥੇ ਥੋੜ੍ਹਾ ਚਿਰ ਹੀ ਉੱਥੇ ਰਹਿਣ ਨਾਲ ਮੌਤ ਹੋ ਗਈ ਆ। ਅਤੇ ਅਸੀਂ ਇਹੋ ਹੀ ਮੰਗ ਕਰਦੇ ਹਾਂ ਵੀ ਇਹੋ ਜਿਹੇ ਜਿਹੜੇ ਠੱਗੀ ਵਾਲੇ ਲੋਕ ਆ, ਜਿਸ ਠੱਗੀ ਦਾ ਅੱਜ ਮੇਰਾ ਭਰਾ ਸ਼ਿਕਾਰ ਹੋਇਆ, ਕੋਈ ਹੋਰ ਵੀ ਨਾ ਕੋਈ ਹੋ ਸਕੇ। ਇਹਦੇ ਵਿੱਚ ਇਹ ਆ ਵੀ ਅਸੀਂ CM Bhagwant Mann ਤੋਂ, ਆਪਣੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਜਿਹੜੇ ਫਰੋਡੀ ਲੋਕ ਆ, ਇਹਨਾਂ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ, ਚੰਗੀ ਤਰ੍ਹਾਂ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਅੱਜ ਮੇਰਾ ਘਰ ਉੱਜੜਿਆ, ਮੇਰੇ ਭਰਾ ਦਾ ਉੱਜੜਿਆ, ਸਾਡਾ ਉੱਜੜਿਆ, ਕਿਸੇ ਹੋਰ ਦਾ ਪੰਜਾਬ ਦੇ ਵਿੱਚ ਘਰ ਨਾ ਉੱਜੜੇ। ਮੈਂ ਇਹੋ ਹੀ ਸਰਕਾਰ ਕੋਲੋਂ ਮੰਗ ਕਰਦਾ ਵੀ ਸਖਤ ਤੋਂ ਸਖਤ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ। ਹੋਰ ਵੀ ਮੇਰੇ ਭੈਣ ਭਰਾਵਾਂ ਨੂੰ ਮੈਂ ਇਹ ਸੂਚਿਤ ਕਰਦਾ ਵਾਂ ਵੀ ਕਿਸੇ ਦੀ ਵੀ ਕਾਲ ਆਉਂਦੀ ਆ, ਕਿਸੇ 'ਤੇ ਵੀ ਕਾਲ ਦੇ ਮਗਰ ਲੱਗ ਕੇ ਕਿਸੇ ਨੂੰ ਪੈਸਾ ਨਾ ਪਾਓ। ਵੇਖੋ, ਸਾਡਾ ਘਰ ਉੱਜੜ ਚੁੱਕਾ, ਅਸੀਂ ਨਹੀਂ ਚਾਹੁੰਦੇ ਵੀ ਕਿਸੇ ਹੋਰ ਭੈਣ ਭਰਾ ਦਾ ਉੱਜੜੇ। ਅਤੇ ਅਸੀਂ ਅੱਜ ਵੀ ਸਰਕਾਰ ਤੋਂ ਅਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ ਅਤੇ ਜੋ ਵੀ ਆ ਸਾਨੂੰ ਬਣਦਾ ਇਨਸਾਫ ਦਿੱਤਾ ਜਾਵੇ, ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ।
ਮੈਂ ਸਰਦਾਰ ਰਜਿੰਦਰ ਸਿੰਘ, ਸਾਬਕਾ ਸਰਪੰਚ, ਪਿੰਡ Paringadi.
ਜਿਸ ਤਰ੍ਹਾਂ ਕਿ ਸੁਣਨ ਨੂੰ ਮਿਲਿਆ ਕਿ ਪਿੰਡ Paringadi ਦੇ ਵਿੱਚ ਕੋਈ ਕਾਲ ਆਈ ਸੀ ਇੱਕ ਵਿਅਕਤੀ ਨੂੰ।
ਹਾਂਜੀ।
ਉਹਨਾਂ ਕੋਲ 3 ਲੱਖ ਰੁਪਈਆ ਠੱਗੀ ਮਾਰ ਕੇ ਵੀ ਲੈ ਗਿਆ।
ਹਾਂਜੀ।
ਕੀ ਮਸਲਾ ਸਾਰਾ?
ਉਹ ਮਸਲਾ ਜੀ ਇਸ ਤਰ੍ਹਾਂ, ਉਹਨਾਂ ਨੇ ਫੋਨ ਕੀਤਾ ਸੀ, ਸਾਡਾ ਉਹ ਭਰਾ ਸੀ, ਅਨਪੜ੍ਹ ਸੀ, ਉਹਨੂੰ ਇਹਨਾਂ ਗੱਲਾਂ ਦਾ ਨਹੀਂ ਸੀ ਪਤਾ। ਉਹਨੂੰ ਕਾਲ ਕਰਕੇ ਉਹਨਾਂ ਨੇ ਕਿਹਾ ਵੀ ਤੁਸੀਂ ਸਾਨੂੰ 3 ਲੱਖ ਰੁਪਈਆ ਪਾਓ, ਅਸੀਂ ਤੁਹਾਨੂੰ 12 ਲੱਖ ਪਾਵਾਂਗੇ ਤੁਹਾਡੇ ਅਕਾਊਂਟ ਦੇ ਵਿੱਚ। ਉਸ ਤੋਂ ਬਾਅਦ ਮੁੜ ਕੇ ਉਹਨੇ ਜਿਹੜਾ 3 ਲੱਖ ਰੁਪਈਆ ਪਾ ਦਿੱਤਾ, ਫਿਰ ਉਹਨੂੰ ਧਮਕੀਆਂ ਦਿੰਦਾ ਰਿਹਾ ਵੀ ਤੂੰ ਪੈਸੇ ਨਹੀਂ ਪਾਏ। ਇਹ ਕਹਿੰਦਾ ਰਿਹਾ ਮੈਂ ਤੁਹਾਨੂੰ ਪੈਸੇ ਪਾ ਦਿੱਤੇ, ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਆ ਗਏ। ਫਿਰ ਇਸ ਤੋਂ ਬਾਅਦ ਇਹਨੇ ਆਪਣੇ ਮਨ 'ਤੇ ਟੈਨਸ਼ਨ ਲੈ ਕੇ ਅਤੇ ਸਲਫਾਸ ਦੀਆਂ ਗੋਲੀਆਂ ਖਾ ਲਈਆਂ। ਖਾ ਕੇ ਇਸ ਤੋਂ ਬਾਅਦ ਇਹਨੇ ਭਰਾ ਸਰਪੰਚ ਰਛਪਾਲ ਸਿੰਘ ਜੀ, ਉਹ ਮੁੜ ਕੇ ਹਸਪਤਾਲ ਲੈ ਕੇ ਗਏ ਭਿੱਖੀਵਿੰਡ। ਉੱਥੇ ਜਾਂਦਿਆਂ ਹੀ ਉਸ ਦੀ ਮੌਤ ਹੋ ਗਈ ਆ। ਕਿਉਂਕਿ ਅਸੀਂ ਇਹੋ ਮੰਗ ਕਰਦੇ ਹਾਂ ਸਰਦਾਰ ਭਗਵੰਤ ਮਾਨ ਸਿੰਘ ਮਾਨ ਕੋਲ, ਇਹੋ ਜਿਹੇ ਠੱਗ ਲੋਕ ਆ ਉਹਨਾਂ 'ਤੇ ਨੱਥ ਪਾਈ ਜਾਵੇ, ਉਹਨਾਂ 'ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਸਾਨੂੰ ਵੀ ਸ਼ਾਸਨ ਪ੍ਰਸ਼ਾਸਨ 'ਤੇ ਆਸ ਹੈ ਕਿ ਸਾਡੀ ਜਿਹੜੀ ਗੱਲ ਪੂਰੀ ਸੁਣੀ ਜਾਵੇ ਅਤੇ ਉਹਨਾਂ ਬੰਦਿਆਂ 'ਤੇ ਕਾਰਵਾਈ ਕੀਤੀ ਜਾਵੇ।
ਤਾਂ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਰਸਾਲ ਸਿੰਘ ਦੇ ਭਰਾ ਰਛਪਾਲ ਸਿੰਘ ਨੇ ਦੱਸਿਆ ਕਿ ਠੱਗੀ ਮਾਰਨ ਵਾਲੇ ਨੇ 3 ਲੱਖ ਰੁਪਏ ਦੀ ਉਹਨਾਂ ਦੇ ਨਾਲ ਠੱਗੀ ਮਾਰੀ ਤੇ ਉਹਨਾਂ ਦਾ ਭਰਾ ਜਿਹੜਾ ਇਸ ਸਦਮੇ ਨੂੰ ਬਰਦਾਸ਼ਤ ਨਾ ਕਰਦੇ ਹੋਏ ਸਲਫਾਸ ਦੀਆਂ ਗੋਲੀਆਂ ਖਾ ਕੇ ਉਹਨਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਹੁਣ ਅਸੀਂ ਠੱਗੀ ਮਾਰਨ ਵਾਲੇ ਨੂੰ ਇੱਕ ਗੱਲ ਕਹਿਣਾ ਚਾਹਾਂਗੇ ਕਿ ਤੁਸੀਂ ਕੁਝ ਪੈਸਿਆਂ ਦੇ ਲਾਲਚ ਦੇ ਮਾਰਿਆਂ ਕਿਸੇ ਦੀ ਜਾਨ ਲੈ ਲਈ। ਤੁਹਾਡਾ ਲਾਲਚ ਹੋ ਗਿਆ, ਤੁਹਾਡੀ ਠੱਗੀ ਹੋ ਗਈ, ਤੁਹਾਡੇ ਲਈ ਉਹ ਪੈਸੇ ਸੀ, ਪਰ ਉਹ ਕਿਸੇ ਦੀ ਕਿੰਨੀਆਂ ਮਜਬੂਰੀਆਂ ਨਾਲ ਕਿਸੇ ਨੇ ਇਕੱਠੇ ਕੀਤੇ ਹੁੰਦੇ ਨੇ, ਕਿਸੇ ਨੇ ਕਿਸ ਤਰ੍ਹਾਂ ਇਕੱਠੇ ਕੀਤੇ ਹੁੰਦੇ ਨੇ, ਤੁਸੀਂ ਨਹੀਂ ਜਾਣਦੇ। ਕਿਸੇ ਦੇ ਮਿਹਨਤ ਦੇ ਪੈਸੇ ਨੇ ਜਿਹੜੇ ਉਹ ਤੁਸੀਂ ਮਿੰਟਾਂ ਦੇ ਵਿੱਚ ਲੁੱਟ ਲੈਂਦੇ ਹੋ ਤੇ ਜਿਸ ਕਰਕੇ ਕਿਸੇ ਨੇ ਆਪਣੀ ਜਾਨ ਵੀ ਗਵਾ ਲਈ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀਆਂ ਠੱਗੀਆਂ ਮਾਰਨ ਵਾਲੇ ਲੋਕਾਂ ਨੂੰ, ਜਿਹੜੇ ਕਿ ਲੋਕਾਂ ਦੇ ਮਿਹਨਤ ਦੇ ਪੈਸੇ ਨੇ ਠੱਗੀਆਂ ਮਾਰ ਕੇ ਕਮਾਉਂਦੇ ਨੇ ਤੇ ਲੋਕਾਂ ਨੂੰ ਲੁੱਟਦੇ ਨੇ। ਤੇ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਅਜਿਹੇ ਜਿਹੜੇ ਠੱਗੀਆਂ ਮਾਰਨ ਵਾਲੇ ਲੋਕ ਨੇ ਉਹਨਾਂ ਦੇ ਨੰਬਰਾਂ ਦੀ ਸਖਤ ਤੋਂ ਸਖਤ ਜਾਂਚ ਕਰਕੇ ਉਹਨਾਂ ਦੀ ਕਾਰਵਾਈ ਕੀਤੀ ਜਾਵੇ ਤੇ ਅਜਿਹੇ ਲੋਕਾਂ ਨੂੰ ਜਲਦ ਤੋਂ ਜਲਦ ਫਕੜ ਕੇ ਉਹਨਾਂ ਦੇ ਸਹੀ ਠਿਕਾਣੇ ਤੇ ਜਿਹੜਾ ਕਿ ਜੇਲ੍ਹ ਦੇ ਵਿੱਚ ਪਹੁੰਚਾਇਆ ਜਾਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੋਈ ਇਸ ਤਰ੍ਹਾਂ ਦੀ ਠੱਗੀ ਦਾ ਸ਼ਿਕਾਰ ਨਾ ਹੋਵੇ ਤੇ ਲੋਕਾਂ ਨੂੰ ਅਜਿਹੇ ਠੱਗਾਂ ਤੋਂ ਬਚਾਇਆ ਜਾ ਸਕੇ।